ਤੁਹਾਨੂੰ ਸਵਰਗ ਲੈ ਕੇ ਜਾਣਾ ਤੇ ਇੰਨੇ ਲੋਕਾਂ ਨੂੰ ਤੁਹਾਡੀ ਗਵਾਹੀ ਨਾਲ ਜੀਵਨ ਮਿਲਣਾ ਹੈ, ਤੁਹਾਨੂੰ ਪਤਾ ਨਹੀਂ। ਇਹ 1.5 ਸਾਲ ਤੋਂ ਜਦੋਂ ਬੇਬੀ ਨਹੀਂ ਨਾ ਹੋਇਆ ਤੇ ਇਹਦੇ ਵਾਈਫ ਇਹ ਛੱਡ ਗਏ ਸੀ, ਕਹਿੰਦੇ ਆਪਾਂ ਨਹੀਂ ਸੇਵਾ ਕਰਨੀ।
4 ਮਹੀਨੇ ਤੋਂ ਛੱਡ ਗਏ ਸੀ ਜੀ, ਨਹੀਂ ਆ ਰਿਹਾ, ਮੈਂ ਇਕੱਲਾ ਹੀ ਆ ਰਿਹਾ ਸੀ ਜੀ।
ਕੈਮਰਾ ਅਗਰ ਸਿੱਧਾ ਆ ਸਕਦਾ ਤੇ ਲਿਆ ਸਕਦੇ ਤੁਸੀਂ, ਜੇ ਤੁਹਾਨੂੰ ਦਿਖਦਾ ਨਾ ਵਿੱਚ LED ਦੇ ਸਾਹਮਣੇ। 4 ਮਹੀਨੇ ਤੋਂ ਛੱਡ ਗਈ ਸੀ ਇਹ ਬੀਬੀ ਕਿ ਬਾਕੀ ਲੋਕਾਂ ਦੇ ਤਾਂ ਹੋ ਰਹੇ, ਸਾਡੇ ਹੁੰਦੇ ਨਹੀਂ।
ਹਾਂਜੀ।
ਮੈਂ ਦੱਸਿਆ, ਬੀਬਾ ਇਹ ਪਰਮੇਸ਼ਵਰ ਜੀ ਦਾ ਕੰਮ ਹੈ। ਉਹਨੇ ਮੈਨੂੰ ਕਿਹਾ ਸੇਵਾ ਕਰੋ, ਟੈਂਟ ਦੇ ਵਿੱਚ ਆ ਜਾਓ, ਦਰੀਆਂ ਕਰੋ ਸਾਫ਼, ਚਿਹਰਾ ਕਰੋ ਸਾਫ਼, ਪਰਮੇਸ਼ਵਰ ਨੂੰ ਉਹਨੂੰ ਮਜਬੂਰ ਕਰੋ ਤੁਹਾਡੇ ਵੱਲ ਵੇਖੇ। ਜਦੋਂ ਸੇਵਾ ਕਰੋਗੇ ਉਹ ਖਿੱਚਦੇ ਆ ਤੁਸੀਂ ਉਹਨੂੰ। ਪ੍ਰੇਅਰ ਤੇ ਪੂਰੀ ਦੁਨੀਆ ਕਰਦੀ ਹੈ, ਪਰ ਜਦੋਂ ਹਜ਼ਾਰਾਂ ਦੀ ਭੀੜ ਚੋਂ ਉਸ 12 ਸਾਲ ਦੇ ਲਹੂ ਵਹਿਣ ਵਾਲੀ ਨੇ ਧੱਕੇ ਨਾਲ ਉਹਦੇ ਪੱਲੇ ਨੂੰ ਛੋਹਿਆ ਤੇ ਪਰਮੇਸ਼ਵਰ ਦੀ ਸ਼ਕਤੀ ਨੂੰ ਖਿੱਚਿਆ ਉਹਨੇ। ਇਹ ਨਹੀਂ ਆਈ ਬੀਬੀ, ਪਰ ਤੁਹਾਨੂੰ ਪਤਾ ਬੰਦਾ, ਮੈਂ ਇਹਨੂੰ ਦੱਸਤਾ ਸੀ, ਮੈਂ ਕਿਹਾ ਅਲਫੂ ਕਿਆ ਵਾਲਿਆ ਤਗੜਾ ਰਹਿ। ਇਹਦਾ ਮਤਲਬ ਆ ਹੁਣ ਗਵਾਹੀ ਆਉਣੀ ਹੂੰ, ਜਿਹੜੀ ਦੁਸ਼ਟ ਆਤਮਾ ਨੇ ਫੜਿਆ ਨਾ ਤੁਹਾਨੂੰ, ਉਹਨੇ ਤੈਨੂੰ ਛੱਡ ਕੇ ਜਾਣਾ ਹੀ, ਤੂੰ ਛੱਡੀ ਨਾ।
ਹਾਂਜੀ ਪਾਪਾ ਜੀ।
ਇਹ ਆਈ ਗਿਆ, ਸੇਵਾ ਕਰੀ ਗਿਆ, ਰੋਜ਼ ਮੈਸੇਜ ਪਾਉਣਾ, ਪਾਪਾ ਜੀ ਬੱਚਿਆਂ ਵਾਲੇ ਆ, ਆ ਮੈਂ ਚਿਹਰਾ ਸਾਫ਼ ਕਰਦਾ ਪਿਆ।
ਹਾਂਜੀ ਪਾਪਾ ਜੀ, ਤੁਸੀਂ ਸਾਡੀ ਚੇਅਰ ਤੇ ਵਿਛਾਈ ਤੇ ਡਿਊਟੀ ਲਾਈ ਸੀ ਜੀ। ਚੇਅਰਾਂ ਲਗਾਣੀ
ਔਰ ਪਿਛਲੇ ਐਤਵਾਰ ਕਿਹੜਾ ਸੰਡੇ ਸੀ ਜਿਨ੍ਹਾਂ ਨੇ 7 ਅਭਿਸ਼ੇਕ ਕਰਾਏ ਆ? ਕਿਹਾ ਸੀ 7 ਜੰਪ ਲਾਓ ਬੱਚਿਆਂ ਵਾਲਿਓ, ਇੱਥੇ ਚੈੱਕ ਕਰਨਾ ਇੱਥੇ ਕਰ ਲਓ, ਨਹੀਂ ਤੇ ਬੁੱਧਵਾਰ ਚੈੱਕ ਕਰਿਓ ਜਾ ਕੇ। ਕਿਹੜੇ ਦਿਨ ਚੈੱਕ ਕੀਤਾ?
ਬੁੱਧਵਾਰ ਕਰਿਆ ਜੀ ਪਾਪਾ ਜੀ।
ਬੁੱਧਵਾਰ ਹੀ ਚੈੱਕ ਕਰਿਆ।
ਹਾਂਜੀ।
ਤੇ ਆ ਦੋ ਗੂੜੀਆਂ ਦੀਆਂ ਲਾਈਨਾਂ।
ਹਾਂਜੀ ਹਾਂਜੀ।
ਇਹ ਬੀਬੀ ਰੋ ਰਹੀ ਸੀ ਵੇਖ ਕੇ ਮੇਰੀਆਂ ਹੀ ਆ, ਕਿਉਂਕਿ 7 ਸਾਲ ਚੈੱਕ ਕਰਦੀ ਰਹੀ ਹੈ। 7 ਸਾਲ, 2-4 ਦਿਨ ਉੱਤੇ ਜਾਣੇ ਚੈੱਕ, 2-4 ਦਿਨ ਉੱਤੇ ਜਾਣੇ ਚੈੱਕ, ਪਰ ਲਾਈਨਾਂ ਨਹੀਂ ਆਈਆਂ। 7 ਜੰਪ ਇੱਥੇ ਤੇ ਘਰੇ ਜਾ ਕੇ ਸ਼ਬਦਾਂ ਦੇ ਵਿਸ਼ਵਾਸ।
ਹਾਂਜੀ ਹਾਂਜੀ। ਹਾਂਜੀ ਪਾਪਾ ਜੀ।
ਗੱਲ ਸੇਵਾ ਨਹੀਂ ਹੈ, ਗੱਲ ਸ਼ਬਦ ਦੀ ਹੈ। ਸੇਵਾ ਕਰਨ ਨੂੰ ਤੇ ਵਾਧੂ ਦੁਨੀਆ ਇੱਥੇ। ਮੈਂ ਨਾ ਜੰਮਦੀ ਵਿਆਹ ਕਿਹਦੇ ਨਾਲ ਕਰਾਉਂਦਾ? ਤੁਸੀਂ ਨਹੀਂ ਸੇਵਾ ਕਰੋਗੇ ਤੇ ਇਹ ਥੋੜਾ ਸੇਵਾ ਦਾ ਕੰਮ ਰਹਿ ਜਾਏਗਾ। ਅਸੀਂ ਖੁਦ ਤਿਆਰ ਹਾਂ, ਖੁਦ ਲਾ ਰਹੇ ਹਾਂ ਟੈਂਟ, ਖੁਦ ਵਿਛਾ ਰਹੇ ਹਾਂ ਦਰੀਆਂ ਕੁਰਸੀਆਂ, ਵਾਧੂ ਜਨਤਾ ਪਰਮੇਸ਼ਰ ਦੀ। ਪਰ ਜੇ ਸੇਵਾ ਮੂੰਹ ਚੋਂ ਸ਼ਬਦ ਤੁਹਾਨੂੰ ਰੱਬ ਨੇ ਕੱਢ ਦਿੱਤਾ ਤੇ ਫਿਰ ਕਰੋ, ਉਹਦੇ ਚੋਂ ਹੀ ਤੁਹਾਡਾ ਸਾਰਾ ਕੁਝ ਨਿਕਲ ਆਉਣਾ। ਔਰ ਇਹਨਾਂ ਨੇ ਕੀਤੀ ਆ ਉਹ ਸੇਵਾ।
ਹਾਂਜੀ ਪਾਪਾ ਜੀ।
ਤੇ ਐਤਵਾਰ ਸ਼ਬਦਾਂ ਨੂੰ ਗ੍ਰਹਿਣ ਕਰਕੇ ਲਾਏ 7 ਜੰਪ, ਬੁੱਧਵਾਰ ਨੂੰ ਚੈੱਕ ਕੀਤਾ ਤੇ ਅੱਜ 7 ਸਾਲਾਂ ਤੋਂ ਬਾਅਦ ਬੇਬੀ ਇਹਨਾਂ ਦੇ ਗਰਭ ਚ ਆ।
ਪਾਪਾ ਜੀ, ਇਹ 4 ਮਹੀਨੇ ਤੋਂ ਨਹੀਂ ਆ ਰਿਹਾ ਸੀ। ਸੌਂਗ ਤਾਂ ਹੈਗਾ, ਤੂੰ ਰੋਂਦਾ ਆਏਗਾ ਹੱਸਦਾ ਜਾਏਗਾ, ਲੇਕਿਨ ਮੈਂ ਰੋਂਦਾ ਹੀ ਜਾਂਦਾ ਸੀ ਕਿਉਂਕਿ ਮੇਰੀ ਵਾਈਫ ਨਾਲ ਨਹੀਂ ਆਉਂਦੀ ਸੀ ਜੀ।
ਅੱਛਾ, ਅਸੀਂ ਗਾਉਂਦੇ ਹਾਂ ਰੋਂਦਾ ਆਇਆ ਮਹਾਅਭਿਸ਼ੇਕ ਚ ਰੋਂਦਾ ਆਇਆ, ਤੂੰ ਹੱਸਦਾ ਜਾਏਗਾ, ਪਰ ਤੂੰ ਰੋਂਦਾ ਹੀ ਆਉਂਦਾ ਸੀ।
ਤੇ ਹੱਸਦਾ ਜਾਏਗਾ, ਲੇਕਿਨ ਮੈਨੂੰ ਇਸ ਗੱਲ ਲੇਕਿਨ ਟੈਨਸ਼ਨ ਹੁੰਦੀ ਸਿਰਫ ਵਾਈਫ ਨਹੀਂ ਸਾਥ ਦੇ ਰਹੀ ਸੀ ਜੀ, ਵੀ ਚਰਚ ਨਹੀਂ ਆਉਂਦੀ।
ਓਹੋ,
ਪਾਪਾ ਜੀ, ਸਾਰਿਆਂ ਨੇ ਜੰਪ ਲਾ ਲਏ ਸੀ, ਉਸ ਤੋਂ ਮੈਂ ਬਾਅਦ ਆਪਣੇ ਸਾਊਂਡਾਂ ਤੇ ਉਹਲੇ ਜਾ ਕੇ ਬਾਅਦ ਚ ਇਕੱਲੇ ਨੇ ਲਾਇਆ ਵੀ ਐਂ ਕਹਿਣਗੇ ਇਕੱਲਾ ਹੀ ਜੰਪ ਲਈ ਜਾਂਦੀ, ਵਾਈਫ ਨਹੀਂ ਆਈ ਜੀ।
ਵਾਹ,
ਬਹੁਤ ਸ਼ਰਮਿੰਦਗੀ ਆ ਰਹੀ ਸੀ ਪਾਪਾ ਜੀ।
ਪਰ ਹੁਣ?
ਹੁਣ ਤਾਂ ਬਸ ਪਾਪਾ ਜੀ, ਕਿਵੇਂ ਕਹਿੰਦੇ ਨੇ, ਤਾਨੇ ਮਿਹਣੇ ਤੇ ਕਿਵੇਂ ਕਹਿੰਦੇ ਨੇ, ਚਾਰ ਪੰਜ ਟਰਾਲੀਆਂ ਭਰੇ ਵੇ ਸੀ, ਹੁਣ ਸਾਰੇ ਖਾਲੀ ਹੋ ਗਏ ਜੀ।
ਚਾਰ ਪੰਜ ਟਰਾਲੀਆਂ ਕਹਿੰਦੇ ਤਾਨੇ ਮਿਹਣਿਆਂ ਦੇ ਸੀ।
ਹਾਂਜੀ।
ਹੁਣ ਕਹੋ ਫਿਰ।
ਇਸ ਗਵਾਹੀ ਨੇ ਖਾਲੀ ਕਰਤੇ।
ਆਇਆ ਮਹਾ ਅਭਿਸ਼ੇਕ ਚ ਹੱਸਦਾ ਹੱਸਦਾ ਜਾਵੇਂਗਾ।
ਰੋਂਦਾ ਆਇਆ ਮਹਾ ਅਭਿਸ਼ੇਕ ਚ ਹੱਸਦਾ ਹੱਸਦਾ ਜਾਵੇਗਾ। ਪੱਗ ਚੋਂ ਚੁੱਕ ਕੇ ਤੈਨੂੰ ਖੁਦਾਵੰਦ ਤਖਤ ਦੇ ਉੱਤੇ ਬਿਠਾਵੇਗਾ।
ਪੱਗ ਚੋਂ ਚੁੱਕ ਕੇ ਤੈਨੂੰ ਖੁਦਾਵੰਦ
ਤਖਤ ਦੇ ਉੱਤੇ ਬਿਠਾਵੇਗਾ। ਓ ਵੇਖ ਤੇਰੇ ਹੰਝੂਆਂ ਦਾ ਫਿਰ ਨਾ
ਉਹ ਜਿਹੜੇ ਖੁਸ਼ ਆ, ਲਾਓ ਜੰਪ ਨੱਚਦੇ ਹੋਏ।
ਹੰਝੂਆਂ ਦਾ ਫਿਰ
ਆਪਣੇ ਪਰਿਵਾਰ 'ਚ 7 ਸਾਲ ਬਾਅਦ ਬੇਬੀ ਆਇਆ। ਸ਼ਰਮਿੰਦਗੀ ਦੂਰ ਕੀਤੀ ਪਰਮੇਸ਼ਵਰ ਨੇ। ਬੱਚਿਆਂ ਵਾਲੇ ਲਾਓ ਜੰਪ ਤਿੰਨ, ਗ੍ਰਹਿਣ ਕਰੋ ਬੇਬੀ ਆਪਣੇ ਗਰਭ 'ਚ। ਅਗਰ ਘਰ ਬੈਠੇ ਆ ਤੇ ਲਾਓ ਜੰਪ, ਗ੍ਰਹਿਣ ਕਰੋ ਬੇਬੀ ਆਪਣੇ ਗਰਭ 'ਚ। ਮੈਂ ਕਿਹਾ ਚੈੱਕ ਕਰੋ ਬੁੱਧਵਾਰ ਨੂੰ ਤੁਸੀਂ ਵੀ। ਯੈਸ। ਛੂਏਗਾ, ਛੂਏਗਾ। ਉਹ ਬੋਲੋ, ਆਪਣੇ ਉਹ ਬਿਮਾਰੀ ਵਾਲੇ ਜਗ੍ਹਾ ਤੇ ਹੱਥ ਰੱਖ ਕੇ। ਛੂਏਗਾ। ਬੋਲੋ, ਬੋਲੋ, ਆਨਲਾਈਨ, ਆਨਲਾਈਨ ਬੇਬੀ ਗਰਭ ਚ ਆ ਰਿਹਾ ਤੁਹਾਡੇ। ਇਟਲੀ ਵਾਲਿਓ, ਯੂਕੇ ਵਾਲਿਓ, ਦੁਬਈ ਵਾਲਿਓ, USA ਵਾਲਿਓ, ਮਲੇਸ਼ੀਆ ਵਾਲਿਓ, ਯੈਸ, ਕੈਨੇਡਾ ਵਾਲਿਓ, ਲਾਓ ਤਿੰਨ ਜੰਪ, ਹਾਲੇਲੂਇਆ ਹੋ ਸਕਦਾ।